ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਆਰ ਜੀ ਸੀ ਬੋੜਾਵਾਲ ਦੀਆਂ ਆਨਲਾਈਨ ਕਲਾਸਾਂ ਦੇ ਵਿੱਚ। ਬੀ ਸੀ ਏ ਭਾਗ ਤੀਜਾ ਦਾ ਵਿਸ਼ਾ ਪੰਜਾਬੀ ਨੂੰ ਲੈ ਕੇ ਮੈਂ ਤੁਹਾਡੇ ਨਾਲ ਉਹਨਾਂ ਦੀਆਂ ਪਾਠ ਜਿਹੜੇ ਤੁਹਾਡੇ ਨਿਬੰਧ ਨੇਗੇ, ਚੌਦਾਂ ਨਿਬੰਧ ਤੁਹਾਡੇ ਸਿਲੇਬਸ ਦਾ ਹਿੱਸਾ ਨੇ, ਪੰਜਾਬੀ ਨਾਲ ਸੰਬੰਧਿਤ ਵੱਖ-ਵੱਖ ਪੱਖ ਤੋਂ ਲਏ ਗਏ ਨੇ, ਤਾਂ ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਤਾਂ ਅੱਜ ਦਾ ਜਿਹੜਾ ਆਪਣਾ ਨਿਬੰਧ ਹੈ ਜਾਂ ਪਾਠ ਹੈ, ਉਹ ਹੈ ਬੁੱਝਣ ਵਾਲੀਆਂ ਬਾਤਾਂ, ਜਿਹਨੂੰ ਬੁਝਾਰਤਾਂ ਕਹਿ ਦਿੱਤਾ ਜਾਂਦਾ ਹੈ। ਪਿਆਰੇ ਵਿਦਿਆਰਥੀਓ, ਪਹਿਲਾਂ ਪ੍ਰਸ਼ਨ ਬਣ ਸਕਦਾ ਕਿ ਬੁੱਝਣ ਵਾਲੀਆਂ ਬਾਤਾਂ ਜਿਹੜਾ ਨਿਬੰਧ ਹੈ, ਲੇਖ ਹੈ, ਇਹ ਕਿਸ ਦੀ ਰਚਨਾ ਹੈ? ਤਾਂ ਤੁਸੀਂ ਸਾਰੇ ਨੋਟ ਕਰਿਓ ਕਿ ਇਹ ਨਿਬੰਧ ਹੈ ਜਿਹੜਾ ਸੁਖਦੇਵ ਮਾਦਪੁਰੀ ਦੀ ਰਚਨਾ ਹੈ। ਪੰਜਾਬੀ ਸੱਭਿਆਚਾਰ ਦੇ ਵਿੱਚ ਬੜਾ ਵੱਡਾ ਨਾਮ ਹੈ ਇਹਨਾਂ ਦਾ, ਸੁਖਦੇਵ ਮਾਦਪੁਰੀ। ਇਹਨਾਂ ਦਾ ਨਿਬੰਧ ਜਿਹੜਾ ਲਿਖਿਆ ਹੋਇਆ ਬੁੱਝਣ ਵਾਲੀਆਂ ਬਾਤਾਂ। ਇਹ ਨਿਬੰਧ ਦਾ ਵਿਸ਼ਾ ਕੀ ਆ? ਪੰਜਾਬੀ ਬੁਝਾਰਤਾਂ ਦੀ ਉਤਪਤੀ ਤੇ ਵਿਕਾਸ, ਸੰਸਾਰ ਭਰ ਵਿੱਚ ਇਹਨਾਂ ਦਾ ਪ੍ਰਚਲਨ, ਇਹਨਾਂ ਦੀ ਪੁਰਾਤਨ ਪਰੰਪਰਾ, ਇਹਨਾਂ ਵਿੱਚ ਸੰਭਾਲੇ ਸੱਭਿਆਚਾਰਕ ਤੱਤਾਂ ਬਾਰੇ ਜਾਣਕਾਰੀ ਦੇਣਾ ਇਹਨਾਂ ਦਾ ਮੁੱਖ ਵਿਸ਼ਾ ਹੈ। ਸਭ ਤੋਂ ਮੇਨ ਵਿਸ਼ਾ ਕੀ ਹੈ? ਇਹਨਾਂ ਦੀ ਉਤਪਤੀ ਤੇ ਵਿਕਾਸ। ਉਤਪਤੀ ਭਾਵ ਕਿੱਥੋਂ ਨਿਕਲੀਆਂ, ਵਿਕਾਸ ਮਤਲਬ ਕਿਵੇਂ ਇਹਨਾਂ ਨੇ ਵਿਕਾਸ ਕੀਤਾ, ਫਿਰ ਸੰਸਾਰ ਭਰ ਦੇ ਵਿੱਚ ਕਿਵੇਂ ਇਹਨਾਂ ਦਾ ਪ੍ਰਚਲਨ ਹੋਇਆ, ਫਿਰ ਇਹ ਇਹਨਾਂ ਦੇ ਸੰਭਾਲੇ ਗਏ, ਇਹਨਾਂ ਦੇ ਵਿੱਚ ਸਾਡੇ ਸੱਭਿਆਚਾਰਕ ਤੱਤ ਕਿਸ ਤਰ੍ਹਾਂ ਸੰਭਾਲੇ ਗਏ, ਉਹ ਸਾਰੀ ਗੱਲ ਇਸ ਨਾਵਲ ਜਿਹੜਾ ਤੁਹਾਡਾ ਨਿਬੰਧ ਹੈ, ਇਸ ਵੀਡੀਓ ਦੇ ਦੌਰਾਨ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਸਭ ਤੋਂ ਪਹਿਲਾਂ ਪੁਆਇੰਟ ਬਣਾ ਸਕਦੇ ਹੋ ਤੁਸੀਂ ਕਿ ਲੋਕ ਜੀਵਨ ਦਾ ਅਨਿੱਖੜਵਾਂ ਅੰਗ ਬੁਝਾਰਤਾਂ, ਜਿਨ੍ਹਾਂ ਨੂੰ ਬੁੱਝਣ ਵਾਲੀਆਂ ਬਾਤਾਂ ਵੀ ਕਹਿ ਦਿੱਤਾ ਜਾਂਦਾ ਹੈ, ਪੰਜਾਬੀ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਨੇ। ਇਹ ਮਨੁੱਖ ਦੇ ਮਨੋਰੰਜਨ ਦਾ ਸਾਧਨ ਹੀ ਨਹੀਂ, ਬਲਕਿ ਉਹਦੇ ਗਿਆਨ ਦੇ ਵਿੱਚ ਵਾਧਾ ਕਰਨ ਦਾ ਵੀ ਇੱਕ ਸਾਧਨ ਹੈ। ਦਿਮਾਗੀ ਕਸਰਤ ਵੀ ਕਰਨ ਦੇ ਵਿੱਚ ਕਾਮਯਾਬ ਨੇ। ਇੱਕ ਦੇਖੋ, ਮਨੋਰੰਜਨ ਹੁੰਦਾ ਹੈ, ਗਿਆਨ 'ਚ ਵਾਧਾ ਹੁੰਦਾ ਹੈ, ਦਿਮਾਗੀ ਕਸਰਤ ਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਕਰਕੇ ਇਸ ਨੂੰ ਅਸੀਂ ਇੱਕ ਅਨਿੱਖੜਵਾਂ ਅੰਗ ਜਿਹੜਾ ਅਸੀਂ ਲੋਕ ਜੀਵਨ ਦਾ ਮੰਨ ਲੈਂਦੇ ਹਾਂ। ਫਿਰ ਪੁਆਇੰਟ ਬਣਦਾ ਕਿ ਬੁਝਾਰਤਾਂ ਦੀ ਉਤਪਤੀ ਕਿੱਥੋਂ ਹੋਈ, ਵਿਕਾਸ ਇਸ ਨੇ ਕਿਵੇਂ ਕੀਤਾ। ਪਿਆਰੇ ਵਿਦਿਆਰਥੀਓ, ਮਾਦਪੁਰੀ ਜੀ ਦਾ ਕਹਿਣਾ ਹੈ ਕਿ ਬੁਝਾਰਤਾਂ ਦੀ ਉਤਪਤੀ ਤੇ ਵਿਕਾਸ ਦੀ ਪਰੰਪਰਾ ਓਨੀ ਹੀ ਪੁਰਾਣੀ ਹੈ ਜਿੰਨੀ ਮਨੁੱਖ ਦੀ ਆਪਣੀ ਕਹਾਣੀ। ਜਿੰਨਾ ਮਨੁੱਖ ਪੁਰਾਣਾ ਹੈ, ਓਨੀਆਂ ਹੀ ਬੁਝਾਰਤਾਂ ਨੇ ਜਿਹੜੀਆਂ ਉਹ ਪੁਰਾਣੀਆਂ ਨੇ। ਇਹਨਾਂ ਦਾ ਜਨਮ ਮਨੁੱਖ ਦੀਆਂ ਦੋ ਬਿਰਤੀ ਰਾਗ ਤੇ ਕੌਤਕ ਪ੍ਰਿਅਤਾ ਦੇ ਅਧੀਨ ਹੋਇਆ। ਬੁਝਾਰਤਾਂ ਨੂੰ ਕਿਸਨੇ ਕਦੋਂ ਰਚਿਆ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਇਹ ਲੋਕਾਂ ਨੂੰ ਵਿਰਸੇ ਵਿੱਚ ਪ੍ਰਾਪਤ ਹੋਇਆ ਗਿਆਨ ਦਾ ਸੋਮਾ ਹੈ, ਜੋ ਕਿ ਲੋਕ ਮਾਨਸ ਦੀ ਪ੍ਰਵਾਨਗੀ ਨਾਲ ਪੀੜ੍ਹੀ ਦਰ ਪੀੜ੍ਹੀ ਸਾਡੇ ਕੋਲ ਪੁੱਜੀਆਂ ਗਈਆਂ। ਬੁਝਾਰਤ ਦੀ ਸਿਰਜਣਾ ਇੱਕ ਅਜਿਹੇ ਰਹੱਸਮਈ ਤੇ ਗੁੰਝਲ ਭਰਪੂਰ ਪ੍ਰਸ਼ਨ ਦੇ ਰੂਪ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਦਾ ਸੰਕੇਤਕ ਰੂਪ ਵਿੱਚ ਉਸੇ ਵਿੱਚ ਲੁਪਤ ਹੁੰਦਾ ਹੈ।
ਬੁਝਾਰਤ ਪਾਉਣ ਵਾਲਾ ਇੱਕ ਅਜਿਹਾ ਸੁਹਜ ਭਰਪੂਰ ਤੇ ਰਹੱਸਮਈ ਵਾਤਾਵਰਨ ਪੈਦਾ ਕਰ ਦਿੰਦਾ ਹੈ ਕਿ ਸਰੋਤੇ ਉਸ ਦਾ ਜਵਾਬ ਲੱਭਣ ਦੇ ਲਈ ਕਾਹਲੇ ਪੈ ਜਾਂਦੇ ਆ। ਜਦ ਵੀ ਤੁਸੀਂ ਆਮ ਘਰਾਂ ਦੇ ਵਿੱਚ ਹੋਣਾ ਕਿ ਜਦ ਤੁਹਾਨੂੰ ਇੱਕ ਬੁਝਾਰਤ ਪਾਈ ਜਾਂਦੀ, ਤੁਸੀਂ ਫਟਾਫਟ ਮਾਈਂਡ ਸੈਟਅਪ ਕਰਦੇ ਹੋ ਕਿ ਉਹ ਤਾਂ ਨਹੀਂ, ਉਹ ਤਾਂ ਨਹੀਂ, ਉਹ ਤਾਂ ਨਹੀਂ। ਉਹ ਚੀਜ਼ ਜਿਹੜੀ ਹੈ ਇਹਦੇ ਵਿੱਚ ਇੱਕ ਵਿਲੱਖਣਤਾ ਦਾ ਕਾਰਨ ਹੈ। ਸੰਸਾਰ ਭਰ ਦੇ ਵਿੱਚ ਪ੍ਰਚਲਿਤ ਨੇ ਵਿਦਿਆਰਥੀਓ ਇਹ ਜਿਹੜੀ ਬੁਝਾਰਤਾਂ ਨੇ, ਇਕੱਲੀਆਂ ਪੰਜਾਬ ਦੀਆਂ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਇਹ ਜਿਹੜੀਆਂ ਨੇ ਹਰ ਬੋਲੀ ਦੇ ਵਿੱਚ ਸਾਨੂੰ ਬੁਝਾਰਤਾਂ ਮਿਲਦੀਆਂ ਨੇ। ਅੰਗਰੇਜ਼ੀ ਵਿੱਚ ਇਹਨਾਂ ਨੂੰ ਰਿਡਲ ਕਿਹਾ ਜਾਂਦਾ ਹੈ, ਫਰਾਂਸੀਸੀ ਵਿੱਚ ਡਵੰਟੀ ਕਿਹਾ ਜਾਂਦਾ, ਲਾਤੀਨੀ ਦੇ ਵਿੱਚ ਐਨੀਗਮਾ, ਜਰਮਨ ਵਿੱਚ ਤੀਜ਼ਲ, ਚੀਨੀ ਦੇ ਵਿੱਚ ਮੀਯੂ, ਉਰਦੂ ਦੇ ਵਿੱਚ ਅਤੇ ਹਿੰਦੀ ਦੇ ਵਿੱਚ ਪਹੇਲੀ। ਪਹੇਲੀ ਸ਼ਬਦ ਜਿਹੜਾ ਹੈ ਉਰਦੂ ਅਤੇ ਹਿੰਦੀ ਦੇ ਵਿੱਚ, ਸਿੰਧੀ ਦੇ ਵਿੱਚ ਇਹਨੂੰ ਗਝਾਰਤ ਕਿਹਾ ਜਾਂਦਾ ਹੈ, ਪਸ਼ਤੋ ਦੇ ਵਿੱਚ ਇਹਨੂੰ ਅੜ ਕਿਹਾ ਜਾਂਦਾ ਹੈ, ਸੰਸਕ੍ਰਿਤ ਦੇ ਵਿੱਚ ਪਰਹੇਲਕਾ ਕਿਹਾ ਜਾਂਦਾ ਹੈ, ਫਾਰਸੀ ਵਿੱਚ ਦੀਸਤਾ ਕਿਹਾ ਜਾਂਦਾ, ਅਰਬੀ ਵਿੱਚ ਲਗਜ਼ ਕਿਹਾ ਜਾਂਦਾ ਹੈ ਅਤੇ ਪੰਜਾਬ ਦੀਆਂ ਸਥਾਨਕ ਬੋਲੀਆਂ ਦੇ ਵਿੱਚ ਇਸ ਨੂੰ ਮਦਾਵਲੀ ਵੀ ਕਹਿ ਦਿੰਦੇ ਆ, ਬੁਝੋਬਲ ਵੀ ਕਹਿ ਦਿੰਦੇ ਆ, ਬੁਚੱਕਾ ਵੀ ਕਹਿ ਦਿੰਦੇ ਆ, ਬਤੋਲੀ ਵੀ ਕਹਿ ਦਿੰਦੇ ਆ ਅਤੇ ਬੁਝਾਰਤਾਂ ਤਾਂ ਇਹਦਾ ਨਾਮ ਹੀ ਹੈ। ਪਿਆਰੇ ਵਿਦਿਆਰਥੀਓ, ਪੂਰੇ ਵਰਲਡ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਬੁਝਾਰਤਾਂ ਨੇ ਉਹ ਪ੍ਰਚਲਿਤ ਨੇ। ਇਹਨਾਂ ਦੇ ਬੋਲੀ ਦੇ ਹਿਸਾਬ ਦੇ ਨਾਲ ਨਾਲ ਇਹਨਾਂ ਦੇ ਨਾਮ ਜਿਹੜੇ ਹੈ ਉਹ ਵੱਖੋ ਵੱਖਰੇ ਆ। ਇਹ ਤੁਸੀਂ ਆਪਣੇ ਟਿਪਸ 'ਤੇ ਕਰ ਲੈਣਾ, ਹੋ ਸਕਦਾ ਇਹਦੇ ਵਿੱਚੋਂ ਸ਼ਾਰਟ ਨੋਟ ਆ ਜੇ। ਅਨਮੋਲ ਖਜ਼ਾਨਾ ਨੇ ਬੁਝਾਰਤਾਂ, ਸੰਸਾਰ ਭਰ ਦਾ ਇੱਕ ਵੱਡਾ ਅਤੇ ਅਨਮੋਲ ਖਜ਼ਾਨਾ ਨੇ। ਇਹਨਾਂ ਦੇ ਸਾਹਿਤਿਕ, ਇਤਿਹਾਸਿਕ ਅਤੇ ਸੱਭਿਆਚਾਰਕ ਮਹੱਤਵ ਨੂੰ ਮੁੱਖ ਰੱਖਦਿਆਂ ਵਿਦਵਾਨਾਂ ਵੱਲੋਂ ਇਹਨਾਂ ਦੇ ਸੰਗ੍ਰਹਿ ਕਰਨ ਦੇ ਯਤਨ ਆਰੰਭੇ ਗਏ। ਇਹ ਅਸਚਰਜਤਾ, ਅਦਭੁਤਤਾ ਅਤੇ ਹਾਸ ਰਸ ਦੇ ਵਿੱਚ ਗਲੇਫੀਆਂ ਹੁੰਦੀਆਂ ਨੇ। ਅਸਚਰਜਤਾ, ਸਾਨੂੰ ਜਿਹੜਾ ਹੈ ਜਦੋਂ ਆਨਸਰ ਮਿਲਦਾ ਬੜਾ ਅਸਚਰਜਤਾ ਜਿਹੀ ਹੁੰਦੀ ਹੈ, ਅਦਭੁਤ ਹੁੰਦੇ ਆ, ਕਿਉਂਕਿ ਗੱਲ ਹੀ ਇਸ ਤਰ੍ਹਾਂ ਕਹੀ ਹੁੰਦੀ ਆ, ਅਦਭੁਤ ਹੋਣ ਵਾਲੀ ਹੁੰਦੀ ਆ। ਹਾਸ ਰਸ, ਜਦ ਸਾਨੂੰ ਗੱਲ ਦਾ ਪਤਾ ਲੱਗਦਾ, ਹਾਸਾ ਵੀ ਕਿਸੇ ਨਾ ਕਿਸੇ ਬੁਝਾਰਤ ਦੇ ਉੱਤੇ ਨਿਕਲਦਾ। ਪੁਰਾਤਨ ਪਰੰਪਰਾ, ਬੁਝਾਰਤਾਂ ਪਾਉਣ ਅਤੇ ਬੁੱਝਣ ਦੀ ਪਰੰਪਰਾ ਬੜੀ ਪੁਰਾਣੀ ਆ। ਨਿਆਣਿਆਂ ਅਤੇ ਸਿਆਣਿਆਂ ਦੇ ਬੁੱਧੀ ਸੰਗਰਾਮ ਦੇ ਸਾਂਝੇ ਅਖਾੜੇ ਦੇ ਰੂਪ ਦੇ ਵਿੱਚ ਇਹ ਪ੍ਰਚਲਿਤ ਹੁੰਦੀਆਂ ਨੇ। ਇਹ ਮੌਖਿਕ ਰੂਪ ਵਿੱਚ ਪੀੜ੍ਹੀਓਂ ਪੀੜ੍ਹੀ ਚੱਲਦੀਆਂ ਸਾਡੇ ਕੋਲ ਪੁੱਜੀਆਂ। ਜਿਵੇਂ ਬਾਪੂ ਹੋ ਗਿਆ, ਪੁਰਾਣੇ ਬਜ਼ੁਰਗ ਹੋ ਗਏ ਜਿਹਨੂੰ ਦਾਦਾ ਕਿਹਾ ਜਾਂਦਾ, ਫਿਰ ਡੈਡੀ ਹੋ ਗਿਆ, ਫਿਰ ਆਪਣੀ ਪੀੜ੍ਹੀ ਹੋ ਗਈ, ਐਵੇਂ ਪੀੜ੍ਹੀ ਤੋਂ ਪੀੜ੍ਹੀ ਇਹ ਜਿਹੜੀਆਂ ਨੇ ਚੱਲਦੀਆਂ ਰਹਿੰਦੀਆਂ। ਲਿਖਤੀ ਸਾਹਿਤ ਵਿੱਚ ਬੁਝਾਰਤਾਂ ਦੀ ਪਰੰਪਰਾ ਵੈਦਿਕ ਕਾਲ ਦੇ ਵਿੱਚ ਆਰੰਭੀ ਗਈ। ਰਿਗਵੇਦ ਵਿੱਚ ਆਤਮਾ ਅਤੇ ਪਰਮਾਤਮਾ ਦੇ ਸਰੂਪ ਸੰਬੰਧੀ ਵਿਸ਼ਲੇਸ਼ਣ ਕਰਨ ਮਗਰੋਂ ਮੰਤਰ ਬੁਝਾਰਤਾਂ ਨਾਲੋਂ ਘੱਟ ਨਹੀਂ। ਪੰਜਾਬੀ ਵਿੱਚ ਇਹਨਾਂ ਦਾ ਸਭ ਤੋਂ ਪਹਿਲਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਇਆ। ਬਾਈਬਲ ਵਿੱਚ ਵੀ ਬੁਝਾਰਤਾਂ ਪਾਉਣ ਦਾ ਜ਼ਿਕਰ ਹੈ। ਭਾਰਤ ਦੇ ਆਦਿਵਾਸੀ ਕਬੀਲਿਆਂ ਵਿੱਚੋਂ ਗੋਡ ਪਰਖਾਨ ਤੇ ਬਿਰਹੋਰ ਜਾਤੀਆਂ ਵਿੱਚ ਵਿਵਾਹਾਂ ਵਿੱਚ ਲਾੜੇ ਪਾਸੋਂ ਬੁਝਾਰਤ ਪੁੱਛਣੀ ਇੱਕ ਲਾਜ਼ਮੀ ਰਸਮ ਹੈ। ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ। ਬੁਝਾਰਤਾਂ ਪਾਉਣ ਦਾ ਮਕਸਦ ਬੁੱਝਣ ਵਾਲੇ ਦੀ ਬੁੱਧੀ ਦੀ ਪ੍ਰੀਖਿਆ ਲੈਣਾ ਹੁੰਦਾ ਹੈ। ਪੰਜਾਬੀ ਦੀਆਂ ਅਨੇਕਾਂ ਲੋਕ ਕਹਾਣੀਆਂ ਵਿੱਚ ਸ਼ਹਿਜ਼ਾਦੀਆਂ ਰਾਜਕੁਮਾਰਾਂ ਤੋਂ ਉਹਨਾਂ ਦੀ ਬੁੱਧੀ ਦਾ ਪ੍ਰੀਖਣ ਦੇ ਲਈ ਬੁਝਾਰਤ ਪਾਉਂਦੀਆਂ ਸੀ। ਜਿਹੜਾ ਬੁੱਝ ਲੈਂਦਾ ਸੀ, ਉਹ ਉਸ ਨਾਲ ਵਿਆਹ ਕਰਵਾ ਲੈਂਦਾ ਲੈਂਦੀਆਂ ਸਨ। ਜਿਹੜਾ ਨਾ ਬੁੱਝ ਸਕੇ, ਉਸ ਨੂੰ ਮੌਤ ਤੱਕ ਦੀ ਸਜ਼ਾ ਵੀ ਜਿਹੜਾ ਹੈ ਉਹ ਦਿੱਤੀ ਜਾਂਦੀ ਸੀ। ਪੰਜਾਬ ਦੇ ਲੋਕ ਹਮੇਸ਼ਾ ਹੀ ਬੁਝਾਰਤਾਂ ਪਾ ਕੇ, ਬੁੱਝ ਕੇ ਆਨੰਦ ਮਾਣਦੇ। ਇਹ ਮੌਕੇ ਵੱਡੇ ਵੱਡੇ ਸਿਆਣਿਆਂ ਨੂੰ ਮਿੱਠੀਆਂ ਹਾਰਾਂ ਵੀ ਝੱਲਣੀਆਂ ਪੈਂਦੀਆਂ ਸੀ। ਸੱਭਿਆਚਾਰ ਦਾ ਦਰਪਣ ਕਿਵੇਂ ਸਾਡਾ ਦਿਖਦਾ ਇਹਦੇ ਵਿੱਚ? ਤਾਂ ਪੰਜਾਬ ਜਿਹੜੀ ਪੰਜਾਬੀ ਦੇ ਵਿੱਚ ਹਜ਼ਾਰਾਂ ਹੀ ਬੁਝਾਰਤਾਂ ਮੌਜੂਦ ਨੇ, ਜੋ ਕਿ ਪੰਜਾਬੀ ਸੱਭਿਆਚਾਰ ਦਾ ਦਰਪਣ ਨੇ। ਇਹਨਾਂ ਵਿੱਚੋਂ ਪੰਜਾਬੀ ਜੀਵਨ ਦੀ ਝਲਕ ਸਾਫ਼ ਦਿਖਾਈ ਦਿੰਦੀ ਆ। ਇਹ ਬਹੁਤ ਹੀ ਸਹਿਜ ਭਰਪੂਰ, ਅਦਭੁਤ, ਰਸੀਲੀਆਂ ਅਤੇ ਵੰਨ ਸੁਵੰਨੀਆਂ। ਸ਼ਾਇਦ ਹੀ ਕੋਈ ਚੀਜ਼ ਜਿਸ ਸੰਬੰਧੀ ਪੰਜਾਬ ਵਿੱਚ ਬੁਝਾਰਤ ਨਾ ਹੋਵੇ। ਹਰ ਇੱਕ ਵਸਤੂ ਨੂੰ ਲੈ ਕੇ, ਹਰ ਇੱਕ ਜਗ੍ਹਾ ਨੂੰ ਲੈ ਕੇ ਜਿਹੜੀ ਬੋਲੀ ਆ, ਬੁਝਾਰਤ ਹੈ, ਉਹ ਲਿਖੀ ਗਈ ਹੈ। ਅੱਖਾਂ ਦਾ ਵਰਣਨ ਹੁਣ ਕਿਵੇਂ ਹੈ? ਦੋ ਕਬੂਤਰ ਯੱਕਾ ਜੋੜੀ, ਰੰਗ ਉਹਨਾਂ ਦੇ ਕਾਲੇ, ਨਾ ਕੁਝ ਖਾਵਣ ਨਾ ਕੁਝ ਪੀਵਣ, ਰੱਬ ਹੀ ਉਹਨਾਂ ਨੂੰ ਪਾਲੇ। ਹੁਣ ਜਿਹੜੀਆਂ ਹੈ ਇੱਕ ਬੁਝਾਰਤ ਹੈ, ਬੜੀ ਇੱਕ ਦਿਲ ਨੂੰ ਟੁੰਬਣ ਵਾਲੀ ਬੁਝਾਰਤ ਹੈ, ਤਾਂ ਇਹ ਅੱਖਾਂ ਦੀ ਗੱਲ ਕੀਤੀ ਗਈ ਹੈ। ਹਰੀ ਹਰੀ ਗੰਦਲ ਬੜੀਓ ਮਿੱਠੀ, ਆਉਂਦੀ ਹੈ ਪਰ ਕਿਸੇ ਨੂੰ ਨਾ ਡਿੱਠੀ। ਹਰੀ ਹਰੀ ਗੰਦਲ ਬੜੀਓ ਮਿੱਠੀ, ਨੀਂਦ ਦੀ ਗੱਲ ਜਿਹੜੀ ਹੈ ਇੱਥੇ ਕੀਤੀ ਗਈ ਹੈ। ਮਾਂ ਜੰਮੀ ਪਹਿਲਾਂ, ਬਾਪੂ ਜੰਮਿਆ ਪਿੱਛੋਂ, ਬਾਪੂ ਨੇ ਅੱਖ ਮਟਕਾਈ, ਵਿੱਚੋਂ ਦਾਦੀ ਨਿਕਲ ਆਈ। ਬੜਾ ਹਾਸੋਹੀਣੀ ਜਿਹੜੀ ਹੈ ਬੁਝਾਰਤ ਹੈ। ਮਾਂ ਜੰਮੀ ਪਹਿਲਾਂ, ਬਾਪੂ ਜੰਮਿਆ ਪਿੱਛੋਂ, ਬਾਪੂ ਨੇ ਅੱਖ ਮਟਕਾਈ, ਵਿੱਚੋਂ ਦਾਦੀ ਨਿਕਲ ਆਈ। ਕਪਾਹ ਸੰਬੰਧੀ ਬੋਲੀ ਹੈ। ਪਹਿਲਾਂ ਉਹਦਾ ਟੀਂਡਾ ਬਣਦਾ ਹੈ, ਪਹਿਲਾਂ ਫਲ ਲੱਗਦਾ ਹੈ, ਟੀਂਡਾ ਬਣ ਕੇ ਗਰਮੀ ਦੇ ਨਾਲ ਫੁੱਟਦਾ ਹੈ, ਵਿੱਚੋਂ ਜਿਹੜਾ ਚਿੱਟੇ ਰੰਗ ਦਾ ਉਹ ਨਿਕਲਦਾ ਹੈ। ਇਹ ਇਹ ਸਾਰੀ ਜਿਹੜੀ ਗੱਲ ਹੈ ਉਹ ਕਪਾਹ ਦੇ ਨਾਲ ਹੈ। ਅਸਮਾਨੋਂ ਡਿੱਗਿਆ ਬੱਕਰਾ, ਉਹਦੇ ਮੂੰਹ ਚੋਂ ਨਿਕਲੀ ਲਾਰ, ਢਿੱਡੀ ਪਾੜ ਕੇ ਵੇਖਿਆ, ਉਹਦੀ ਛਾਤੀ ਉੱਤੇ ਵਾਲ। ਜਿਹੜਾ ਅੰਬ ਦੀ ਗੱਲ ਕੀਤੀ ਗਈ ਹੈ, ਉਹ ਅੰਬ ਨੂੰ ਜਦ ਅਸੀਂ ਖੋਲ੍ਹਦੇ ਹਾਂ, ਉਹਦੀ ਜਿਹੜੀ ਫਾੜੀ ਹੈ ਉਹਦੇ ਉੱਤੇ ਵਾਲ ਜਿਹੜੇ ਆ ਉਹਦੇ ਹੁੰਦੇ ਆ। ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬੁਝਾਰਤ ਦੇ ਵਿੱਚ ਆ ਗਈਆਂ। ਤੁਸੀਂ ਜਿਹੜਾ ਹੈ ਇਹਨਾਂ ਨੂੰ ਕੁਛ ਯਾਦ ਕਰ ਲਿਓ। ਬਾਂਦਰ ਬੈਠਾ ਅੱਧ ਅਸਮਾਨ, ਨਾਲੇ ਮੰਗੇ ਤੀਰ ਕਮਾਨ, ਤੀਰ ਕਮਾਨ ਉੱਪੜੇ ਨਾ ਬਾਂਦਰ ਹੇਠਾਂ ਉੱਤੇ ਨਾ। ਇਹ ਜਿੰਦਰੇ ਤੇ ਕੁੰਜੀ ਦੀ ਬੁਝਾਰਤ ਹੈ ਆਪਣੇ ਆਪ ਦੇ ਵਿੱਚ। ਪੇਕੇ ਸੀ ਮੈਂ ਲਾਡ ਲੜੀਕੀ, ਸਹੁਰੇ ਜਾ ਕੇ ਪੈ ਗਈ ਫਿੱਕੀ, ਜਿਸ ਨੇ ਨਾਲ ਲਈਆਂ ਸੀ ਲਾਵਾਂ, ਹੁਣ ਮੈਂ ਉਹਦੇ ਪਸੰਦ ਨਾ ਆਵਾਂ, ਉਹਨੇ ਕੀਤਾ ਹੋਰ ਵਿਆਹ, ਮੈਨੂੰ ਦਿੱਤਾ ਮਗਰੋਂ ਲਾਹ। ਜਿਹੜਾ ਹੈ ਜੁੱਤੀ ਦਾ ਵਰਣਨ ਇਹਦੇ ਵਿੱਚ ਕੀਤਾ, ਜਦ ਪੁਰਾਣੀ ਹੋ ਗਈ ਕਹਿੰਦੀ ਮੈਂ ਤਾਂ ਮੈਨੂੰ ਉਹਨੇ ਲਾਹ ਤਾ। ਇਹ ਤਾਂ ਪੂਰੇ ਜੀਵਨ ਨੂੰ ਸਾਡੇ ਨੂੰ ਇਹ ਵਿੱਚ ਲੈਂਦੇ ਹਨ। ਮਹੱਤਵ ਕੀ ਆ ਬੁਝਾਰਤਾਂ ਦਾ? ਮਹੱਤਵ ਕੀ ਆ? ਪੰਜਾਬੀ ਬੁਝਾਰਤਾਂ ਸਾਹਿਤ ਨਾਲ, ਇਤਿਹਾਸ ਨਾਲ, ਸਮਾਜ ਵਿਗਿਆਨ ਨਾਲ, ਮਾਨਵ ਵਿਗਿਆਨ ਨਾਲ ਅਤੇ ਭਾਸ਼ਾ ਵਿਗਿਆਨ ਦੀ ਦ੍ਰਿਸ਼ਟੀ ਤੋਂ ਬੜਾ ਮਹੱਤਵਪੂਰਨ ਸਥਾਨ ਜਿਹੜਾ ਹੈ ਇਹ ਰੱਖਦੀਆਂ ਨੇ। ਇਹਨਾਂ ਵਿੱਚ ਸਦੀਆਂ ਪੁਰਾਣੇ ਪੰਜਾਬ ਦੇ ਇਤਿਹਾਸਕ ਅਤੇ ਸੱਭਿਆਚਾਰਕ ਤੱਤ ਜਿਹੜੇ ਹੈ ਉਹ ਸੰਭਾਲੇ ਹੋਏ ਨੇ। ਧੁੰਦਲਾ ਭਵਿੱਖ। ਵਿਗਿਆਨ ਦੀ ਤਰੱਕੀ ਨਾਲ ਮਨੋਰੰਜਨ ਦੇ ਸਾਧਨ ਤਬਦੀਲ ਹੋ ਗਏ। Radio, television, mobile, cable culture ਨੇ ਸਮੂਹਿਕ ਤੌਰ 'ਤੇ ਮਾਣੇ ਜਾਂਦੇ ਮਨੋਰੰਜਨ ਦੇ ਸਾਧਨ ਕਾਫੀ ਹੱਦ ਤੱਕ ਸਮਾਪਤ ਹੋ ਗਏ, ਜਿਸ ਕਰਕੇ ਬੁਝਾਰਤਾਂ ਸਿਰਜਣ, ਪਾਉਣ, ਬੁੱਝਣ ਦੀ ਪਰੰਪਰਾ ਜਿਹੜੀ ਹੈ ਉਹ ਮਿਟਦੀ ਜਾ ਰਹੀ ਹੈ। ਸਾਨੂੰ ਇਸ ਵਡਮੁੱਲੇ ਖਜ਼ਾਨੇ ਨੂੰ ਸੰਭਾਲਣ ਅਤੇ ਜਿਉਂਦਾ ਰੱਖਣ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਇਸ ਪ੍ਰਕਾਰ ਨਿਬੰਧ ਦਾ ਵਿਸ਼ਾ ਬੁਝਾਰਤਾਂ ਦੇ ਲੋਕ ਜੀਵਨ ਨਾਲ ਹੀ ਸੰਬੰਧਿਤ, ਇਹਨਾਂ ਦੀ ਉਤਪਤੀ ਅਤੇ ਵਿਕਾਸ ਬਾਰੇ ਸੀ ਔਰ ਸੰਸਾਰ ਭਰ ਵਿੱਚ ਇਹਨਾਂ ਦਾ ਪ੍ਰਚਲਨ ਕਿਸ ਤਰ੍ਹਾਂ, ਇਹਨਾਂ ਦੀ ਪੁਰਾਤਨ ਪਰੰਪਰਾ ਤੋਂ ਇਹਨਾਂ ਵਿੱਚ ਸੰਭਾਲੇ ਸੱਭਿਆਚਾਰਕ ਤੱਤਾਂ ਦੀ ਜਾਣਕਾਰੀ ਦੇਣਾ ਨਿਬੰਧਕਾਰ ਦਾ ਮੇਨ ਮਕਸਦ ਸੀ। ਤਾਂ ਪਿਆਰੇ ਵਿਦਿਆਰਥੀਓ, ਬੁੱਝਣ ਵਾਲੀਆਂ ਬਾਤਾਂ ਇੱਕ ਨਿਬੰਧ, ਸੁਖਦੇਵ ਮਾਦਪੁਰੀ ਜੀ ਦੀ ਰਚਨਾ। ਧੰਨਵਾਦ।